ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਤੇ ਦੋਸਤੋ, ਮੇਰਾ ਘਰ ਬਣ ਰਿਹਾ ਸੀ ਤੇ ਉਹਦੀ ਅੱਜ ਉੱਪਰਲੀ ਮੰਜ਼ਿਲ ਆ, ਸੈਕਿੰਡ ਫਲੋਰ ਤੇ ਪਾ ਰਹੇ ਸੀ ਲੈਂਟਰ। ਉਹਦੇ ਵਾਸਤੇ ਅੱਜ ਕੰਮ ਜਿਹੜਾ ਸ਼ੁਰੂ ਕਰਨ ਲੱਗੇ ਆ ਤੇ ਗੁਰੂ ਸਾਹਿਬਾਂ ਦੀ ਅਰਦਾਸ ਆਸ਼ੀਰਵਾਦ ਲੈ ਕੇ ਤੇ ਕਰਨ ਲੱਗੇ ਕੰਮ ਸ਼ੁਰੂ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ ਸਾਹਿਬ ਵਾਹਿਗੁਰੂ ਜੀ ਕਾ ਪਾਤਸ਼ਾਹ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਏ ਕਰਨਾ ਆਵੇ ਧਾਈ। ਸਭ ਥਾਈ ਸ਼ਾਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਸ਼ਾਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਸ਼ਾਹ ਦਸਾਂ ਪਾਤਸ਼ਾਹੀਆਂ ਜੀ। ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ ਦਾ ਬੇਨਤੀ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ, ਸਤਿਗੁਰ ਨਦਰ ਕਰੇ। ਨਿਮਖ ਏਕ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਤੇ ਮਹਾਂ ਵਾਕਾਂ ਸਾਰਾ ਆਪ ਜੀ ਦੇ ਦਰ ਕਰਦੇ ਪ੍ਰੀਤਮਨ ਪ੍ਰਭ ਪੁਨੀਤ ਸਿੰਘ ਸੱਚੇ ਪਾਤਸ਼ਾਹ ਸੁਪੁੱਤਰ ਸਰਦਾਰ ਕੀਰਤ ਪ੍ਰਤਾਪ ਸਿੰਘ ਮਹਾਰਾਜ ਜੀ ਤਿਨਾਂ ਵੱਲੋਂ ਸੱਚੇ ਪਾਤਸ਼ਾਹ ਜੀ ਆਪਣੇ ਗ੍ਰਹਿ ਤਿਆਰ ਕੀਤੇ ਜਾ ਰਹੇ ਮਹਾਰਾਜ ਜੀ। ਮਿਹਰ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ, ਆਪ ਜੀ ਦੀ ਮਿਹਰ ਸਦਕਾ ਸੁੰਦਰ ਮਕਾਨ ਤਿਆਰ ਹੋ ਰਹੇ ਮਹਾਰਾਜ, ਦੂਸਰੀ ਮੰਜ਼ਿਲ ਤਿਆਰ ਹੋਣ ਲੱਗੀ ਮਹਾਰਾਜ ਜੀ। ਲੈਂਟਰ ਪਾਉਣ ਵਾਸਤੇ ਵੀਰ ਤਿਆਰ ਬਰ ਤਿਆਰ ਮਹਾਰਾਜ ਜੀ। ਮਿਹਰ ਕਰੋ, ਦਇਆ ਕਰੋ ਜੀ, ਸੱਚੇ ਪਾਤਸ਼ਾਹ ਲੈਂਟਰ ਪਾਉਣ ਦੀ ਆਗਿਆ ਬਖਸ਼ੋ ਮਹਾਰਾਜ ਜੀ। ਮਿਹਰ ਕਰਨੀ, ਨਿਰਵਿਘਨਤਾ ਸੰਪੂਰਨ ਕਾਰਜ ਆਪ ਜੀ ਨੇ ਆਪ ਕਰਵਾ ਲੈਣੇ, ਆਰੰਭਿਕ ਕਾਰਜਾਂ ਦੇ ਵਿੱਚ ਸਫਲਤਾਵਾਂ ਬਖਸ਼ਣੀਆਂ ਜੀ। ਸੇਵਕ ਪਰਿਵਾਰ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਜਥਾ ਸ਼ਕਤ ਪ੍ਰਸ਼ਾਦ ਹਾਜ਼ਰ ਮਹਾਰਾਜ। ਘਿਓ ਲਗਾ ਲੱਗਿਆ ਭੋਗ ਸਾਧ ਸੰਗਤ ਵਰਤਾਉਣ ਦੀ ਆਗਿਆ ਬਖਸ਼ਣੀ ਜੀ। ਜੋ ਜੀ ਛਕੇ ਸੋ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ ਮਹਾਰਾਜ।
ਸਤਿ ਵਾਹਿਗੁਰੂ ਵਾਹਿਗੁਰੂ।
ਮਿਹਰ ਕਰਨੀ, ਦਇਆ ਕਰਨੀ ਜੀ। ਸੇਵਕ ਪਰਿਵਾਰ ਦੀ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਦੀ ਬੱਚਿਆਂ ਦੀ ਚੜ੍ਹਦੀ ਕਲਾ ਕਰਨੀ, ਦੇਸ਼ਾਂ ਪ੍ਰਦੇਸ਼ਾਂ ਵਿੱਚ ਅੰਗ ਸੰਗ ਸਹਾਈ ਹੋਣਾ ਮਹਾਰਾਜ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ
ਤੇਰੇ ਭਾਣੇ ਸਰਬੱਤ
ਸਰਬੱਤ ਦਾ।
ਭਲਾ।
ਵਾਹਿਗੁਰੂ। ਮਹਾਰਾਜ ਸੱਚਾ ਪਾਤਸ਼ਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇਹ ਲੈ ਲੱਗਾ ਕੰਮ ਸ਼ੁਰੂ ਹੋਣ, ਚੱਲ ਪੈਣੀ ਮਸ਼ੀਨ ਤੇ ਚੱਲ ਕੇ ਤੇ ਇਹ ਲੈਂਟਰ ਦੀ ਸ਼ੁਰੂਆਤ ਹੋ ਜੂਗੀ। ਨਿੱਕੇ, ਇਹ ਬੱਤੀ ਤੇ ਨਹੀਂ ਗਈ? ਅੱਛਾ, ਤੇ ਚੱਲ ਮੇਰਾ ਵੀਰ, ਇਹਨਾਂ ਦੀ ਪਾਣੀ ਧਾਣੀ ਦੀ ਹੁਣ ਸੇਵਾ ਤੂੰ ਲੁੱਟੀ ਜਾ। ਤੇ ਲਓ ਵਾਹਿਗੁਰੂ ਦਾ ਨਾਂ ਕਰੋ ਸ਼ੁਰੂ ਕੰਮ। ਤੇ
ਹਾਂਜੀ, ਨਹੀਂ ਕਾਕਾ।
ਪ੍ਰਸ਼ਾਦ ਲੈ ਲਿਆ ਵੀਰ ਜੀ ਤੁਸੀਂ?
ਮੈਂ ਕਿਹਾ ਰੁੜਨ ਦੇਣਾ ਹੀ ਨਹੀਂਗਾ, ਚਲੋ ਮਾੜਾ
ਲਓ ਜੀ, ਕੰਮ ਹੋ ਗਿਆ ਸਟਾਰਟ। ਲੈਂਟਰ ਦਾ ਬਣਾਉਣ। ਭਾਈ, ਬਜਰੀ ਦਾ ਉਹਨੂੰ ਕਿਹੋ ਥੋੜ੍ਹਾ ਜਲਦੀ ਚਾਹੀਦੀ, ਉਹਨੂੰ ਕਹਿ ਉਹਨੂੰ। ਬਜਰੀ ਵਾਲੇ ਨੂੰ। ਆ।
ਭਾਈ, ਰੇਤ ਨਾਲ ਤੇ ਸਾਡੀ ਬਜਰੀ ਵੀ ਹੋਵੇ।
ਬਜਰੀ ਵਾਲੇ ਕਹਿ ਤਾ ਮੁੰਡੇ ਨੂੰ ਆਉਣ ਡਈ।
ਆ ਦੋ ਸੈਂਕੜੇ ਹੋਊਗੀ ਰੇਤ ਤੁਹਾਡੇ ਹਿਸਾਬ ਨਾਲ? ਇੱਧਰ ਵੇਖੋ ਮਾਰੋ ਚੈੱਕ।
ਆ ਹੈਗੀ ਦੋ ਸੈਂਕੜੇ ਪੂਰੀ। ਕੀ ਆਂਦੇ ਕੰਮ ਨੂੰ ਤੇ ਵੱਡੀਆਂ ਸਾਰੀ ਦੇ ਲੰਘਣਾ ਤੇ ਔਖਾ ਕੰਮ। ਮੈਂ ਬਜਰੀ ਦਾ ਸਾਰੀ ਜਾਣਾ, ਪਰ ਫਿਰ ਵੀ ਕਹਿ ਤੀ ਆ ਮੈਂ। ਆ ਕੋਈ ਨਹੀਂ, ਆਪਾਂ ਨੇ ਵਧੀ ਦਾ ਇਲਾਜ ਹੈਗਾ ਵਾ, ਫਿਰ ਆਪਾਂ ਨੂੰ ਚਾਹੀਦੀ ਚਾਹੀਦੀ ਆ। ਰੇਤ ਵੀ ਵੱਧ ਜਾਣੀ ਆਪਣੀ। ਚਲੋ, ਖਿੱਚਿਆ ਗਿਆ ਕੰਮ ਬੜੇ ਟਾਈਮ ਨਾਲ। ਐ ਚੰਗੀ ਤਰ੍ਹਾਂ ਚੋਟੀ ਨਾਲ ਬਹਾਈ ਜਾਓ ਇਹਨੂੰ, ਹੈਂ, ਰਹਿ ਨਾ ਜਾਵੇ ਕਿਤੇ।
ਨਾ, ਰਹਿਣ ਨਹੀਂ ਦਿੰਦੇ ਭਾਜੀ ਕਿਤੇ ਵੀ। ਕਮੀ ਪੇਸ਼ੀ ਰਹਿਣ ਨਹੀਂ ਦੇਣੀ ਕਿਤੇ।
ਇਸ ਤਰ੍ਹਾਂ ਮੈਂ ਤੈਅ ਲਾਉਣਾ ਨਾ ਤੁਹਾਡੀ।
ਨਾ ਨਾ, ਤੂੰ ਟੈਨਸ਼ਨ ਨਾ ਲੈ ਭਾਜੀ, ਏਦਾਂ ਭਾ ਦਾਂਗੇ ਤੈਅ।
ਚਲੋ, ਇਹਦੇ ਸਹੀ ਦਿਓ ਮੇਰੇ ਵੀਰ ਕੰਮ ਨੂੰ। ਇੱਕ ਤੇ ਰੇਲ ਗੱਡੀ ਹੈ। ਬੱਦਲ ਜਿਹੇ ਵੀ ਹੁੰਦੇ ਫਿਰਦੇ ਆ।
ਮਾਰਦਾ ਬੜਾ ਭਾਜੀ।
ਇਹਦੇ ਕੰਮ ਨੂੰ।
ਲੈਂਟਰ ਪੂਰਾ ਹੋ ਗਿਆ। ਹੁਣ ਇਹ ਆਪਦਾ ਦੇੜ ਦੜਈਆ ਕਰਨਾ ਮਸ਼ੀਨ ਦਾ। ਮੁੰਡੇ ਸਾਰੇ ਹੁਣ ਨਹਾਉਣਗੇ, ਨਹਾ ਧੋ ਕੇ ਫਿਰ ਰੋਟੀ ਪਾਣੀ ਛਕਣਗੇ। ਨਹਾ ਧੋ ਲਓ ਤੇ ਰੋਟੀ ਖਾ ਲਓ। ਹੈਂ?
ਮਸ਼ੀਨ ਕਰ ਲਈਏ।
ਅੱਛਾ, ਅੱਛਾ, ਚਲੋ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪ੍ਰਸ਼ਾਦਾ ਤਿਆਰ ਆ ਤੁਹਾਡਾ ਜਦੋਂ ਖਾਣਾ। ਠੀਕ ਆ, ਠੀਕ ਆ।
ਮੰਜੇ ਫੜ, ਮੰਜੇ ਸਾਫ਼ ਕਰ।
ਠੀਕ ਆ। ਇਹਨੂੰ ਐ ਨੂੰ ਕਰ ਲਾ ਥੋੜ੍ਹੀ ਜਿਹੀ ਯਾਰ, ਇਹਨੂੰ ਨਾ ਬਜਰੀ ਮਿੱਟੀ ਨਾ ਰਲਾ ਵਿੱਚ। ਹੈਂ?
ਤੋੜਾ ਫੜੋ, ਤੋੜਾ, ਤੋੜਾ ਫੜੋ, ਖਾਲੀ ਤੋੜਾ।
ਨਾ, ਇੱਧਰੋਂ ਥੋੜ੍ਹਾ ਵੀਊ ਜਿਹਾ ਲੈ ਲਈਏ। ਹਾਂ। ਦੋਸਤੋ, ਸਾਰੇ ਦਿਨ ਦੀ ਨੱਠ ਭੱਜ ਤੋਂ ਬਾਅਦ ਹੁਣ ਨਹਾ ਧੋ ਕੇ ਮੈਂ ਇਸ ਵਲੌਗ ਨੂੰ ਕਰਦਾ ਇੱਥੇ ਹੀ ਖਤਮ। ਤੇ ਘਰ ਦਾ ਜਿਹੜਾ ਲੈਂਟਰ ਸੀ ਨਵੇਂ ਘਰ ਦਾ, ਉਹ ਨੇਪਰੇ ਚੜ੍ਹਿਆ ਉੱਪਰ ਵਾਲੀ ਮੰਜ਼ਿਲ ਦਾ। ਤੇ ਜਿੰਨੇ ਮਜ਼ਦੂਰ ਸੀ, ਮਿਸਤਰੀ ਸੀ, ਯਾਰ ਦੋਸਤ ਸੀ, ਨਾਲ ਆਏ ਸੀ, ਸਾਰਿਆਂ ਰੋਟੀ ਪਾਣੀ ਖਵਾ ਕੇ ਤੇ ਤੋਰ ਕੇ ਵਿਹਲਾ ਹੋ ਕੇ ਤੇ ਹੁਣ ਮੈਂ ਆਖਿਆ ਵੀ ਚਲੋ ਵਲੌਗ ਦੀ ਸਮਾਪਤੀ ਕਰਾਂ। ਤੇ ਜਿੱਥੇ ਜਿੱਥੇ ਵੀ ਦੋਸਤੋ ਮੇਰਾ ਚੈਨਲ ਵੇਖਦੇ ਜੇ ਦੇਸ਼ ਪ੍ਰਦੇਸ਼ ਦੇ ਵਿੱਚ, ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਇਸ ਤਰ੍ਹਾਂ ਹੀ ਘਰਾਂ ਪਰਿਵਾਰਾਂ ਦੀਆਂ ਤੁਹਾਡੇ ਨਾਲ ਸਾਂਝਾਂ ਪਾਉਂਦਾ ਰਹਿ ਸਕਾਂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।